Khabar ਸੰਗਰੂਰ ਦੇ ਸੁਨਾਮ ਊਧਮ ਸਿੰਘ ਵਾਲਾ ਤੋਂ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਨਾਜਾਇਜ਼ ਬਣੀ ਇਮਾਰਤ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਨੂੰ ਦੇਖਦੇ ਹੋਏ ਇੱਥੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ, ਕਿਉਂਕਿ ਇਹ ਬਿਲਡਿੰਗ ਨਾਜਾਇਜ਼ ਤੌਰ ਤੇ ਉਸਾਰੀ ਗਈ ਸੀ ਅਤੇ ਇਸ ਨੂੰ ਢਾਹਣ ਦੇ ਹੁਕਮ ਜਾਰੀ ਹੋਏ ਸਨ, ਜਿਸ ਦੇ ਚੱਲਦੇ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਬਿਲਡਿੰਗ ਦਾ ਮਾਲਕ ਕਈ ਸਮਾਜ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਸੀ, ਜਿਸ ਦੇ ਚੱਲਦੇ ਇਹ ਕਾਰਵਾਈ ਕੀਤੀ ਗਈ ਹੈ ਅਤੇ ਸੁਰੱਖਿਆ ਦੇ ਮੱਦੇਨਜ਼ਰ ਭਾਰੀ ਪੁਲਿਸ ਬਲ ਸੁਨਾਮ ਵਿਖੇ ਤੈਨਾਤ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਜੇਕਰ ਹੋਰ ਵੀ ਕੋਈ ਨਾਜਾਇਜ਼ ਉਸਾਰੀਆਂ ਹਨ, ਉਹਨਾਂ ਤੇ ਵੀ ਜਲਦ ਕਾਰਵਾਈ ਕੀਤੀ ਜਾਵੇਗੀ।
ਬਹੁਤ ਵੱਡਾ ਐਕਸ਼ਨ ਲਿੱਤਾ ਹੈ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਅਲੱਗ-ਅਲੱਗ ਕੋਨੇ ਦੇ ਨਾਲ ਨਾਲ ਸੁਨਾਮ ਸਿਟੀ ਦੇ ਵਿੱਚ ਵੀ ਅੱਜ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਇੱਕ ਵੱਡੀ ਕਾਰਵਾਈ ਹੋਣ ਜਾ ਰਹੀ ਹੈ ਤੇ ਅੱਜ ਨਸ਼ਾ ਤਸਕਰਾਂ ਦੇ ਖਿਲਾਫ ਦੀ ਮੁਹਿੰਮ ਦੇ ਤਹਿਤ ਅੱਜ ਇੱਕ ਜਿਹੜੀ ਨਜਾਇਜ਼ ਬਿਲਡਿੰਗ ਹੈ ਤੇ ਜਿਹਨੇ ਕਾਫੀ ਲੰਬੇ ਸਮੇਂ ਤੋਂ ਨਸ਼ੇ ਦਾ ਕੰਮ ਕਰਦੇ ਆ ਰਹੇ ਨੇ, ਉਹਨਾਂ ਖਿਲਾਫ ਜਿਹੜੀ ਹੈ।
ਸੁਨਾਮ ਦੇ ਵਿੱਚ ਕੁੱਲ ਕਿੰਨੇ ਮਸਲੇ ਨੇ ਤੇ ਅੱਜ ਕਿੰਨੇ ਤੇ ਕਾਰਵਾਈ ਹੋਈ ਹੈ?
ਕਾਰਵਾਈ ਜਿਹੜੀ ਹੈ ਬਾਕੀ ਤਾਂ ਪੁਲਿਸ ਪ੍ਰਸ਼ਾਸਨ ਦੱਸੂਗਾ, ਕਿਉਂਕਿ ਇਹ ਉਹਨਾਂ ਦੇ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਟੌਪ ਸੀਕ੍ਰੇਟ ਰੱਖਿਆ ਗਿਆ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਕਿ ਕੌਣ-ਕੌਣ ਬੰਦੇ ਇਹਦੇ ਵਿੱਚ ਇਨਵੋਲਵ ਨੇ, ਉਹ ਉਹਨਾਂ ਦਾ ਹੀ ਡਿਸਕ੍ਰਿਸ਼ਨ ਦੇ ਵਿੱਚ ਹੈ। ਪਰ ਜੇ ਇਹ ਕਾਰਵਾਈ ਹੈ ਜਿਹੜੀ ਹੁਣੀ ਥੋੜੇ ਦਿਨ ਬਾਅਦ ਤੁਸੀਂ ਟਾਈਮ ਦੇਖੋਗੇ ਤੇ ਇਹ ਕਾਰਵਾਈ ਹੋਣ ਜਾ ਰਹੀ ਹੈ।
ਜੈਨ ਸਾਹਿਬ, ਬੀਇੰਗ ਅ ਸੋਸ਼ਲ ਐਕਟਿਵਿਸਟ, ਤੁਸੀਂ ਸਰਕਾਰ ਦੀ ਇਸ ਕਾਰਵਾਈ ਨੂੰ ਮਤਲਬ ਕਿੰਨਾ ਕੁ ਸਮਝਦੇ ਹੋ? ਇਹਦੇ ਨਾਲ ਨਸ਼ਾ ਮੁਕਤ ਅਭਿਆਨ ਚਲਾਇਆ ਤੁਸੀਂ?
ਬਿਲਕੁਲ ਬਿਲਕੁਲ ਜੀ, ਨਸ਼ਾ ਮੁਕਤੀ ਦਾ ਅਭਿਆਨ ਜਿਹੜਾ ਇਹ ਬਹੁਤ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਸੀ, ਕਿਉਂਕਿ ਮੈਨੂੰ ਨਹੀਂ ਪਤਾ ਕਿ ਸਰਕਾਰਾਂ ਕਿਉਂ ਸੁੱਤੀਆਂ ਰਹੀਆਂ। ਪਤਾ ਉਹਨਾਂ ਨੂੰ ਵੀ ਸੀ ਕਿ ਨਸ਼ਾ ਕੌਣ ਵੇਚਦਾ ਤੇ ਕਿਸ ਤਰੀਕੇ ਨਾਲ ਅੱਗੇ ਵੱਧਦਾ ਹੈ, ਪਰ ਸਰਕਾਰਾਂ ਨੇ ਕਿਸੇ ਨੇ ਇਹਦੇ ਬਾਰੇ ਕੋਈ ਤਹੱਈਆ ਨਹੀਂ ਕੀਤਾ। ਬੇਸ਼ੱਕ ਚਾਹੇ ਗੁਟਕਾ ਸਾਹਿਬ ਦੀ ਕਸਮਾਂ ਖਾ ਕੇ, ਚਾਹੇ ਵੱਡੇ ਵੱਡੇ ਮੰਚਾਂ ਤੋਂ ਪਿਛਲੀਆਂ ਸਰਕਾਰਾਂ ਬੋਲਦੀਆਂ ਰਹੀਆਂ ਨੇ ਕਿ ਜੀ ਨਸ਼ਾ ਨੂੰ ਅਸੀਂ ਖਤਮ ਕਰਾਂਗੇ, ਪਰ ਤੁਸੀਂ ਹੁਣ ਦੇਖ ਰਹੇ ਹੋ ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਇਹ ਕੀ ਅਰਦਾ ਤਹੱਈਆ ਕੀਤਾ ਕਿ ਅਸੀਂ ਨਸ਼ੇ ਤੇ ਪੂਰੀ ਤਰ੍ਹਾਂ ਠੱਲ੍ਹ ਪਾਵਾਂਗੇ ਔਰ ਇਸੇ ਕੜੀ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ।
ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਇਲੀਗਲ ਸਟਰਕਚਰ, ਇਹ ਬੁੱਧ ਸਿੰਘ ਉਰਫ ਬੁੱਢਾ ਨਾਂ ਦੇ ਸ਼ਖਸ ਦਾ ਬਣਾਇਆ ਹੋਇਆ ਸੀਗਾ ਤੇ ਇਸ ਦੇ ਡੈਮੋਲੀਸ਼ਨ ਦੇ ਆਰਡਰ ਐਡਮਿਨਿਸਟ੍ਰੇਸ਼ਨ ਵੱਲੋਂ ਸੀ। ਅੱਜ ਪੁਲਿਸ ਇੱਥੇ ਇਮਦਾਦ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ ਉਹ ਲਗਾਤਾਰ ਜਾਰੀ ਹੈ। ਹੋਰ ਵੀ ਇਹ ਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸੇ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ, ਉਸ ਤੇ ਆਈਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ।
ਟੋਟਲ ਕਿੰਨੇ ਬੰਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੀ, ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਮਲਟੀਪਲ FIRs ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹਿਣਗੇ।
ਸਰ, ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਅੱਗੇ ਘਰ ਕਿਸੇ ਕਰਨੀ ਹੈ ਜਾਂ ਫਿਰ ਇਹੀ ਇੱਕ ਹੀ ਸੀ ਸੁਨਾਮ ਦੇ?
ਨਹੀਂ, ਹੁਣੇ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ, ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਵਾਈਡ ਕਰਨੀ ਪਏਗੀ ਤਾਂ ਅਸੀਂ ਜ਼ਰੂਰ ਕਰਾਂਗੇ।
ਸਰ, ਕਿੰਨੀ ਜਗ੍ਹਾ ਸੀ ਜਿਹੜੀ ਜਿਹਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਤੇ ਕਦੋਂ ਤੋਂ ਇਹਦੇ ਉੱਪਰ ਕਬਜ਼ਾ ਸੀ?
ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਇਲੀਗਲ ਸਟਰਕਚਰ ਬਣਾਇਆ ਹੈਗਾ। ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇੱਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ।
ਸਰ, ਕਿਸ ਤਰ੍ਹਾਂ ਦਾ ਨਸ਼ਾ ਵੇਚਦੇ ਸੀ?
ਘਰ ਤੇ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਉੱਪਰ ਸੀ, ਕਿਸ ਤਰ੍ਹਾਂ ਦਾ ਜਿਹੜਾ
ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ। ਇੱਥੇ ਰਿਹਾਇਸ਼ ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁਟ ਇੱਥੋਂ ਆਈ ਹੈ।
ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਸੀ ਜੀ ਇਹ? ਕੋਈ ਸ਼ਰਾਬ?
ਇਹਨਾਂ ਤੇ ਜੀ ਮਲਟੀਪਲ FIR ਹੈਗੀਆਂ ਜੀ, ਜਿਨ੍ਹਾਂ ਵਿੱਚੋਂ NDPS ਦੀ ਕਮਰਸ਼ੀਅਲ ਧਾਰਾ ਦੇ ਹੇਠ ਵੀ FIR ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੇਠ ਵੀ ਇਹਨਾਂ ਤੇ FIR ਦਰਜ ਹੈ।